ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਬੜੀ ਵਧੀਆ ਜਾਣਕਾਰੀ ਜਿਨ੍ਹਾਂ ਦਾ ਸ਼ੂਗਰ ਹੈ, ਯੂਰਿਕ ਐਸਿਡ ਹਾਈ ਹੈ, ਬੀਪੀ ਹਾਈ ਰਹਿੰਦਾ ਹੈ, ਕੋਲੇਸਟ੍ਰੋਲ, ਕਬਜੀ, ਪੰਦਰਾਂ ਪੰਦਰਾਂ ਮਿੰਟ ਸ਼ੀਟ ਤੇ ਬੈਠੇ ਰਹਿੰਦੇ ਹੋ ਫਿਰ ਵੀ ਪੇਟ ਸਾਫ਼ ਨਹੀਂ ਹੁੰਦਾ, ਮੋਟਾਪਾ ਹੈ ਤੇ ਜਿਹੜਾ ਅੰਦਰਲਾ ਡਾਈਜੈਸਟਿਵ ਸਿਸਟਮ ਹੈ ਸਲੋ ਹੋ ਚੁੱਕਿਆ ਹੈ ਕਿ ਮਤਲਬ ਜਦੋਂ ਵੀ ਕੁਝ ਖਾਂਦੇ ਹੋ ਖੱਟੇ ਡਕਾਰ, ਸਾਰਾ ਦਿਨ ਹੈ ਮਤਲਬ ਪਰੇਸ਼ਾਨੀ ਦੇ ਵਿੱਚ ਹੀ ਲੰਘਦਾ ਹੈ, ਕੁਝ ਵੀ ਖਾਣ ਨੂੰ ਜੀ ਨਹੀਂ ਕਰਦਾ, ਜੇ ਖਾਂਦੇ ਹੋ ਤਾਂ ਉਹਦਾ ਸਵਾਦ ਨਹੀਂ ਆਉਂਦਾ। ਸਿੰਪਲ ਇੱਕ ਹੀ ਚੀਜ਼ ਤੁਹਾਨੂੰ ਦੱਸ ਰਿਹਾ, ਘਰੇ ਇਹਨੂੰ ਹਰ ਰੋਜ਼ ਵਰਤਣਾ ਸ਼ੁਰੂ ਕਰ ਦਿਓ। ਕਰਨਾ ਕੀ ਹੈ, ਸਵੇਰ ਉੱਠ ਕੇ ਇੱਕ ਗਲਾਸ ਕੋਸਾ ਪਾਣੀ, ਗੁਨਗੁਨਾ ਪਾਣੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਚਾਹੇ ਗਰਮੀਆਂ ਨੇ ਚਾਹੇ ਸਰਦੀਆਂ ਨੇ, ਕੋਈ ਸਾਈਡ ਇਫੈਕਟ ਨਹੀਂ, ਬੈਨੀਫਿਟ ਹੀ ਬੈਨੀਫਿਟ ਨੇ। ਕਮਾਲ ਦੀ ਤੁਹਾਡੇ ਅੰਦਰ ਐਨਰਜੀ, ਬਹੁਤ ਸੋਹਣੀ ਤੁਹਾਡੀ ਸਿਹਤ ਹੋ ਜਾਊਗੀ। ਕਰਨਾ ਕੀ ਹੈ, ਇੱਕ ਗਲਾਸ ਕੋਸਾ ਪਾਣੀ ਲੈਣਾ, ਸਿੰਪਲੀ ਕਿਸੇ ਵੀ ਵਧੀਆ ਦੁਕਾਨ ਤੋਂ ਐਪਲ ਸੀਡਰ, ਸੇਬ ਦਾ ਸਿਰਕਾ ਲਿਆਉਣਾ ਹੈ, ਇੱਕ ਸਪੂਨ ਪਾਣੀ ਦੇ ਵਿੱਚ ਐਡ।